ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਉੱਤੇ ਸਭ ਤੋਂ ਜ਼ਿਆਦਾ ਇਲਜ਼ਾਮ ਇਸ ਵਕਤ ਲਗਾਏ ਜਾ ਰਹੇ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet singh ਹੁਣਾਂ ਵੱਲੋਂ। Giani Harpreet singh ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਕੱਲ੍ਹ ਇਹ ਬੜਾ ਵੱਡਾ ਦਾਅਵਾ ਕੀਤਾ ਗਿਆ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet singh ਨੂੰ ਲੈ ਕੇ ਕਿ ਤੁਸੀਂ ਸਾਰੇ ਇਲਜ਼ਾਮਾਂ ਨੂੰ ਢਕੇ ਰਹਿਣ ਦਿਓ, ਜੇਕਰ ਮੈਂ ਤੁਹਾਡੇ ਪੋਤੜੇ ਖੋਲ੍ਹਣ ਤੇ ਆ ਗਿਆ ਤੇ ਤੁਹਾਡਾ ਹਸ਼ਰ ਬਹੁਤ ਮਾੜਾ ਹੋਵੇਗਾ, ਤੁਸੀਂ ਟਿਕ ਜਾਓ, ਤੁਸੀਂ ਨਾ ਇਲਜ਼ਾਮ ਲਗਾਓ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਤੇ। ਜਿਹੜੇ ਉਹਨਾਂ ਦੀ ਥਾਂ ਤੇ ਨਵੇਂ ਜਥੇਦਾਰ ਬਣੇ ਨੇ ਸ਼੍ਰੀ ਟੇਕ ਸਿੰਘ ਧਨੌਲਾ, ਜਥੇਦਾਰ ਸਾਹਿਬਾਨਾਂ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਕਈ ਸੀਨੀਅਰ ਪੱਤਰਕਾਰ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਪਾਠ, ਉਹਨਾਂ ਨੂੰ ਅਰਦਾਸ ਕਰਨੀ ਨਹੀਂ ਆਉਂਦੀ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਅਸੀਂ ਇਸ ਬਾਰੇ ਨਹੀਂ ਜਾਣਦੇ। ਇੱਧਰ ਸਤਾਰਾਂ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਹੰਗਾਮੀ ਮੀਟਿੰਗ ਸੱਦੀ ਜਾ ਰਹੀ ਹੈ। ਉੱਥੇ ਐਸਜੀਪੀਸੀ ਦੇ ਮੈਂਬਰ, ਐਸਜੀਪੀਸੀ ਦੇ ਅਹੁਦੇਦਾਰ ਰਘੁਜੀਤ ਸਿੰਘ ਵਿਰਕ ਵੀ ਹੋਣਗੇ। ਲੇਕਿਨ ਆਖਰ ਵਾਰ-ਵਾਰ ਕਿਉਂ ਇਲਜ਼ਾਮ ਇਲਜ਼ਾਮ ਜਿਹੜੇ ਨੇ ਲਗਾਏ ਜਾ ਰਹੇ ਨੇ ਟੇਕ ਸਿੰਘ ਧਨੌਲਾ ਤੇ, ਜੋ ਇਸ ਟਾਈਮ ਪ੍ਰੈਜ਼ੈਂਟ ਜਥੇਦਾਰ ਨੇ ਸ਼੍ਰੀ ਦਮਦਮਾ ਸਾਹਿਬ ਤੇ, ਕਿ ਉਹਨਾਂ ਨੂੰ ਪਾਠ ਨਹੀਂ ਕਰਨਾ ਆਉਂਦਾ, ਉਹਨਾਂ ਨੂੰ ਜਿਹੜੀ ਹੈ ਅਰਦਾਸ ਨਹੀਂ ਕਰਨੀ ਆਉਂਦੀ। ਅੱਗੇ ਵੀ ਜਿਵੇਂ ਮੈਂ ਕਿਹਾ ਹੈ ਕਿ ਇਸ ਗੱਲ ਦੀ ਅਸੀਂ ਜਿਹੜੀ ਪੁਸ਼ਟੀ ਨਹੀਂ ਕਰਦੇ, ਲੇਕਿਨ ਪੱਤਰਕਾਰ ਕਹਿ ਰਹੇ ਨੇ, ਅਲੱਗ-ਅਲੱਗ ਚੈਨਲਾਂ ਤੇ Giani Harpreet singh ਹੁਣਾਂ ਦਾ ਪੱਖ ਪੂਰਿਆ ਜਾ ਰਿਹਾ ਹੈ। ਸੂਤਰ ਦੱਸਦੇ ਨੇ ਕਨਸੂਆਂ ਚਿੜਪਿਆਂ ਨੇ ਹੋ ਸਕਦਾ ਹੈ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਨੂੰ ਫਿਰ ਦੁਬਾਰਾ ਉਹਨਾਂ ਦੀਆਂ ਸੇਵਾਵਾਂ ਉੱਤੇ ਲਿਆਂਦਾ ਜਾਵੇ, ਯਾਨੀ ਕਿ ਉਹਨਾਂ ਨੂੰ ਫਿਰ ਦੁਬਾਰਾ ਜਥੇਦਾਰੀ ਦਾ ਅਹੁਦਾ ਜਿਹੜਾ ਹੈ, ਜਥੇਦਾਰ ਸਾਹਿਬਾਨ ਦਾ ਸੌਰੀ ਅਹੁਦਾ ਜਿਹੜਾ ਹੈ ਦਿੱਤਾ ਜਾਵੇ। ਇਹ ਕਨਸੂਆਂ ਚੱਲ ਪਈਆਂ ਨੇ ਕਿਉਂਕਿ ਸਤਾਰਾਂ ਮਾਰਚ ਨੂੰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਮੈਂਬਰਾਂ ਦੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਟੇਕ ਸਿੰਘ ਧਨੌਲਾ ਜਿਹੜੇ ਨੇ ਕਈ ਨਿਸ਼ਾਨਿਆਂ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ, ਕਈ ਉਹਨਾਂ ਤੇ ਇਲਜ਼ਾਮਾਤ ਲੱਗਦੇ ਜਾ ਰਹੇ ਨੇ, ਕਿਉਂਕਿ ਐਸਜੀਪੀਸੀ ਉੱਤੇ ਤਾਂ ਪਹਿਲਾਂ ਹੀ ਬੜੇ ਵੱਡੇ ਸਵਾਲ ਉੱਠ ਰਹੇ ਨੇ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਕਿ ਉਹਨਾਂ ਦੀਆਂ ਸੇਵਾਵਾਂ ਤੁਸੀਂ ਕਿਉਂ ਖਤਮ ਕੀਤੀਆਂ, ਉਹਨਾਂ ਉੱਤੇ ਕਿਹੜੀਆਂ ਕਮੀਆਂ ਸੀ, ਜਿਹੜੀਆਂ ਇਹਨਾਂ ਵੱਲੋਂ ਕਮੀਆਂ ਕੱਢੀਆਂ ਗਈਆਂ ਨੇ ਸਿੱਖ ਪੰਥ ਉਸ ਤੇ ਜਿਹੜਾ ਹੈ ਸਹਿਮਤ ਨਹੀਂ, ਯਾਨੀ ਕਿ ਸਿੱਖ ਭਾਈਚਾਰੇ ਵੱਲੋਂ ਵਿਰੋਧ ਕੀਤਾ ਰਿਹਾ ਹੈ, ਕੀਤਾ ਜਾ ਰਿਹਾ ਹੈ। ਇੱਧਰ ਨਿਹੰਗ ਸਿੰਘ ਜਥੇਬੰਦੀਆਂ ਵੀ ਕਹਿੰਦੀਆਂ ਨੇ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵ ਉੱਚਤਾ ਹੈ ਉਸ ਨੂੰ ਹਮੇਸ਼ਾ ਹੀ ਬਹਾਲ ਰੱਖਣਾ ਚਾਹੀਦਾ ਹੈ। ਕੋਈ ਵੀ ਜਥੇਦਾਰ ਹੈ, ਚਾਹੇ ਉਹ ਟੇਕ ਸਿੰਘ ਹੈ, ਚਾਹੇ ਕੁਲਦੀਪ ਸਿੰਘ ਜੀ ਗੜਗੱਜ ਹੈ, ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ। ਸਿੱਖ ਪੰਥ ਨੂੰ ਐਸਜੀਪੀਸੀ ਤਾਂ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ, ਚਾਹੇ ਬਾਗੀ ਧੜਾ ਚਾਹੇ ਦਾਗੀ ਧੜਾ ਹੈ, ਲੇਕਿਨ ਕਨਸੂਆਂ ਚੱਲ ਪਈਆਂ ਨੇ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ ਨੂੰ ਬਦਲਿਆ ਜਾ ਸਕਦਾ ਹੈ ਅਤੇ ਉਹਨਾਂ ਦੀ ਥਾਂ ਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਫਿਰ ਦੁਬਾਰਾ ਆ ਸਕਦੇ ਨੇ, ਜਾਂ ਹੋਰ ਕੋਈ ਸਿੰਘ ਸਾਹਿਬਾਨ ਹੈਗੇ ਨੇ ਰਣਜੀਤ ਸਿੰਘ ਗੌਰ, ਉਹਨਾਂ ਨੂੰ ਵੀ ਜਿਹੜਾ ਹੈ ਸ਼੍ਰੀ ਦਮਦਮਾ ਸਾਹਿਬ ਦਾ ਮੇਨ ਜਥੇਦਾਰ ਬਣਾਇਆ ਜਾ ਸਕਦਾ ਹੈ। ਧੰਨਵਾਦ।